ਜਿਹਦੀ ਗੱਲ ਉੱਤੇ ਕਾਲਾ ਤਿਲ ਸੀ, ਗੱਲ ਗੋਰੀ ਨਹੀਂ ਭੁੱਲਦਾ। ਜਿੱਥੇ ਤੁਹਾਡਾ ਯਾਰ ਤਬਾਹ ਹੋਇਆ ਬਾਈ, ਉਹ DBU college ਨਹੀਂ ਭੁੱਲਦਾ।
ਤੇ ਕਿੰਨੇ ਕੁ ਪ੍ਰਪੋਜ਼ ਕੀਤੇ ਤੁਸੀਂ ਹੁਣ ਤੱਕ?
ਪ੍ਰਪੋਜ਼ ਆਈ ਨੇ, ਕਿਤੇ ਦਾ ਕੋਈ ਨਹੀਂ ਅਜੇ ਤੱਕ ਜੀ।
ਹਾਂ ਜੀ, ਦੰਦ ਕੱਢੀ ਜਾਂਦੇ ਹੋ, ਕੀ ਗੱਲ ਹੈ? ਉਹਦਾ ਦਿਲ ਟੁੱਟਿਆ, ਤੁਸੀਂ ਹੱਸੀ ਜਾਂਦੇ ਹੋ। ਇਹ ਯਾਰ ਹੁੰਦੇ ਆ ਦੇਖੋ।
ਸਾਡਾ ਹੀ ਮੈਮ ਦਿਲ ਟੁੱਟਿਆ ਹੋਇਆ ਸੀ। ਬਸ ਕੁੜੀ ਦੀ ਗੱਲ ਨਾ ਕਰਿਓ।
ਓਏ ਹੋਏ, ਇਹਦੇ ਦਿਲ ਟੁੱਟਿਆ ਪਰ ਇਹ ਹੱਸਦਾ ਬਾਈ ਹੈ।
ਉਹਨੇ ਮੈਨੂੰ ਜਾਂਦੀ ਜਾਂਦੀ ਦੱਸਿਆ ਵੀ, ਕਹਿੰਦੀ ਮੰਗਣਾ ਹੋ ਗਿਆ, ਅੰਗੇਜਮੈਂਟ ਹੋ ਗਈ, ਫੋਟੋ ਦੇਖ ਕੇ ਬਸ।
ਦਿਲ ਹੋ ਗਿਆ ਨਾ ਖਤਮ, ਚੂਰ ਹੋ ਕਹਿੰਦਾ ਬੜੇ ਪ੍ਰਪੋਜ਼ ਆਏ ਨੇ।
ਬਸ ਬਸ ਜਦੀ ਕਹਿਤਾ ਵੀ ਜਾ।
ਹੂੰ
ਅੱਛਾ, ਤੇ ਤੁਸੀਂ ਬਾਕੀ ਪਿਆਰ ਦੀ ਤਾਂ ਗੱਲ ਕੀਤੀ, ਮਾਂ ਪਿਓ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਹੂੰ। ਮਾਂ ਪਿਓ ਲਈ ਤਾਂ ਜਾਨ ਦੇ ਦਾਂਗੇ, ਸਭ ਤੋਂ ਪਹਿਲਾਂ ਤਾਂ ਉਹ ਨਹੀਂ ਕਰਦੇ।
ਅਮੇਜ਼ਿੰਗ।
ਹੂੰ।
ਨਹੀਂ, ਅੱਜ ਕੱਲ੍ਹ ਜਿਵੇਂ ਪਿਆਰ ਦੀ ਗੱਲ ਕਰੀਏ, ਕਿਹੋ ਜਿਹਾ ਪਿਆਰ ਹੋ ਗਿਆ ਤੁਸੀਂ ਦੇਖਦੇ ਹੋ ਕਿ?
ਅੱਜ ਕੱਲ੍ਹ ਦਾ ਪਿਆਰ ਟਾਈਮ ਪਾਸ ਆ। ਦੀ ਬਰਬਾਦ ਉਹ ਧੋਖਾ ਨਹੀਂ ਭੁੱਲਦਾ।
ਹੂੰ
ਜਿੱਥੇ ਖਾਂਦੇ ਸੀ ਚਾਹ ਨਾਲ ਪਰੌਂਠੇ, ਉਹ ਪੱਪੂ ਵਾਲਾ ਖੋਖਾ ਨਹੀਂ ਭੁੱਲਦਾ। ਜਿਹਦੀ ਗੱਲ ਉੱਤੇ ਕਾਲਾ ਤਿਲ ਸੀ, ਗੱਲ ਗੋਰੀ ਨਹੀਂ ਭੁੱਲਦਾ।
ਹੂੰ।
ਜਿੱਥੇ ਤੁਹਾਡਾ ਯਾਰ ਤਬਾਹ ਹੋਇਆ ਬਾਈ, ਉਹ DBU college ਨਹੀਂ ਭੁੱਲਦਾ।
ਤੇ ਇਸ ਗੱਲ, ਵਾਹ, ਤੁਸੀਂ ਲਿਆਣੀ ਹੈ?
ਬਾਹਰ ਜਾ ਕੇ ਗੋਰੀ ਲੈ ਆਉਣੀ ਆ ਜੀ ਬਸ। ਹਾਂ। ਹਾਂ ਜੀ।
ਅੱਛਾ ਅੱਛਾ, ਇੱਥੋਂ ਵਾਲੀਆਂ ਨਹੀਂ ਪਸੰਦ ਤੁਹਾਨੂੰ?
ਹੁਣ ਤਾਂ ਜਮਾ ਵੀ ਨਹੀਂ, ਪਹਿਲਾਂ ਤਾਂ ਚੱਲ।
ਕਿਆ ਬਾਤ ਹੈ, ਬਾਹਲਾ ਜ਼ਿਆਦੇ ਦਰਦ ਲੱਗਿਆ ਹੋਇਆ ਤੁਹਾਨੂੰ
ਦਰਦ ਹੁਣ ਕੀ ਦੱਸੀਏ।
ਹੈ?
ਡੂੰਘੇ ਸੱਟਾਂ ਨੇ।
ਡੂੰਘੀਆਂ ਸੱਟਾਂ ਨੇ, ਤੁਸੀਂ ਜ਼ਿਆਦਾ ਸਮਝਦੇ ਹੋ ਹਨਾ ਦਰਦ ਇਹਨਾਂ ਦਾ,
ਫਿਰ ਯਾਰ ਹੀ ਸਮਝਦੇ ਹੁੰਦੇ ਨੇ ਇੱਕ
ਨਾ।
ਹਨਾ?
ਦੂਜੇ ਨੂੰ ਫਿਰ।
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਦਿਲ ਟੁੱਟੇ ਨੂੰ ਤੁਹਾਡੇ?
ਬਸ ਲਾ 7 ਕੁ 5 ਕੁ ਸਾਲ ਹੋ ਗਏ ਮੇਰੇ ਹਿਸਾਬ ਨਾਲ।
ਹੈ, ਇੰਨਾ ਟਾਈਮ ਹੋ ਗਿਆ ਤੁਹਾਨੂੰ?
ਹੂੰ
ਇੰਨੀ ਛੋਟੀ ਉਮਰ 'ਚ ਸ਼ੁਰੂ ਕਰਤਾ ਸੀ ਕੰਮ? ਠੀਕ ਹੈ।
ਹੂੰ, ਮਤਲਬ ਗੱਲ ਮਤਲਬ ਸਕੂਲ ਤੋਂ ਇੱਕ ਦੂਜੇ ਨੂੰ ਦੇਖਣਾ, ਉੱਦਾਂ
ਮੈਮ ਜਦ ਕੀ ਪਤਾ ਸੀ ਪਿਆਰ ਕੀ ਹੁੰਦਾ।
ਹਾਂ
ਫਿਰ ਆ ਕੇ ਕਾਲਜ 'ਚ ਪ੍ਰਪੋਜ਼ ਲਾਨਾ।
ਪਿੱਛੇ ਪਿੱਛੇ ਜਾਣਾ ਸਾਈਕਲਾਂ ਦੇ।
ਹਾਂ।
ਹੂੰ।
ਨਹੀਂ, ਅੱਜ ਕੱਲ੍ਹ ਜਿਵੇਂ ਪਿਆਰ ਦੀ ਗੱਲ ਕਰੀਏ, ਕਿਹੋ ਜਿਹਾ ਪਿਆਰ ਹੋ ਗਿਆ ਤੁਸੀਂ ਦੇਖਦੇ ਹੋ ਕਿ?
ਅੱਜ ਕੱਲ੍ਹ ਦਾ ਪਿਆਰ ਟਾਈਮ ਪਾਸ ਆ।
ਹੂੰ।
ਹੂੰ। ਉਹ ਸ਼ਾਇਰੀ ਸੁਣਾਈ ਤਾਂ ਹੈਗੀ, ਉਹ ਗੱਡੀਆਂ ਵਾਲਾ ਚਾਹੁੰਦੀ ਸੀ।
ਹਾਂ, ਨਹੀਂ ਤੇ ਜਿਵੇਂ ਪਹਿਲਾਂ ਹੁੰਦਾ ਸੀ ਨਾ ਵੀ ਬੰਦਾ ਦੇਖ ਕੇ ਸਾਰ ਲੈਂਦਾ, ਜਿਵੇਂ ਤੁਸੀਂ ਆਖਿਆ, ਅੱਜ ਕੱਲ੍ਹ ਤਾਂ ਨਾਲ ਦੀ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ, ਨਾਲ ਦੀ ਨਾਲ ਲੋਕੀ ਮਿਲਦੇ।
ਹੂੰ। ਹੂੰ,
ਇਹ ਪਿਆਰ ਕਿੰਨਾ ਕੁ ਟਾਈਮ ਪੂਰ ਚੜ੍ਹਦੇ ਨੇਗੇ?
ਇਹ ਤਾਂ ਫਿਰ 10 ਕੁ ਦਿਨ ਹੀ ਚੱਲਦਾ ਜੀ।
ਹੈਂ?
10 ਕੁ ਦਿਨ ਹੀ ਚੱਲਦਾ।
ਹਾਂ।
ਪਿਆਰ ਤਾਂ ਉਹ ਹੁੰਦਾ ਜਿਵੇਂ ਸਾਲ ਪਿੱਛੇ ਜਾਣਾ, ਫਿਰ ਹੌਲੀ ਹੌਲੀ ਗੱਲਬਾਤ ਹੋਣੀ, ਫਰੈਂਡ ਬਣਨਾ।
ਹੂੰ ਹੂੰ।
ਪਹਿਲਾਂ ਇੱਕ ਦੋ ਵਾਰ ਉਹਨੇ ਨਾ ਕਰਨੀ, ਮਤਲਬ ਵੀ ਮੇਰੇ ਪਿੱਛੇ ਨਾ।
ਹਾਂ, ਵੀ ਕੁੜੀ ਮਾੜਾ ਜਿਹਾ ਕਰ ਜਾਂਦੀ ਹੁੰਦੀ ਆ।
ਹਾਂ ਹਾਂ, ਵੀ ਮੇਰੇ ਘਰਦਿਆਂ ਨੂੰ ਬੁਲਾਉਂਗੀ।
ਅੱਛਾ।
ਹਾਂ, ਫਿਰ ਹੌਲੀ ਹੌਲੀ ਫਿਰ ਆਪਣੇ ਆਪ ਫਿਰ ਉਹਨੂੰ ਨਾ ਜਦ ਆਪਾਂ ਪਿੱਛੇ ਜਾਣਾ ਹਟ ਜਾਂਦੇ ਹਾਂ, ਫਿਰ ਉਹਨੂੰ ਫੀਲ ਹੁੰਦਾ ਵੀ ਹਾਂ ਵੀ ਮੁੰਡਾ ਸਹੀ ਸੀਗਾ।
ਹੂੰ ਹੂੰ। ਅੱਛਾ, ਨਹੀਂ ਤੇ ਫਿਰ ਇਹ ਮੁੰਡਿਆਂ ਨੇ ਟ੍ਰੈਂਡ ਹੀ ਬਣਾਇਆ ਹੋਇਆ, ਇੱਕ ਵਾਰ ਜਾ ਕੇ ਮੁੜ ਕੇ ਜਮਾਂ ਇਗਨੋਰ ਕਰ ਦੋ ਕੁੜੀ ਨੂੰ, ਫਿਰ ਕੁੜੀ ਆਪੇ ਆਂਦੀ ਮਗਰ।
ਹਾਂ। ਇਹ ਗੱਲ ਨਹੀਂ, ਜੇ ਮੁੰਡਾ ਦਿਲੋਂ ਪਿਆਰ ਕਰੂਗਾ ਫਿਰ ਲੁਕ ਲੁਕ ਕੇ ਦੇਖੂਗਾ। ਜੇ ਹੋਇਆ ਟਾਈਮ ਪਾਸ ਵਾਲਾ, ਫਿਰ ਉਹਨੇ ਇੱਕ ਅੱਧੇ ਦਿਨ ਹੀ ਜਾਣਾ ਬਸ।
ਹੈਂ? ਅੱਛਾ, ਨਹੀਂ ਕਿੰਨੇ ਕੁ ਪ੍ਰਪੋਜ਼ ਕੀਤੇ ਤੁਸੀਂ ਹੁਣ ਤੱਕ?
ਹੂੰ। ਪ੍ਰਪੋਜ਼ ਆਈ ਨੇ, ਕਿਤੇ ਦਾ ਕੋਈ ਨਹੀਂ ਅਜੇ ਤੱਕ ਜੀ।
ਹਾਂ ਹਾਂ, ਮੁੰਡਾ ਕਹਿੰਦਾ ਬੜੇ ਪ੍ਰਪੋਜ਼ ਆਏ ਨੇ।
ਹੂੰ
ਅੱਛਾ, ਤੇ ਤੁਸੀਂ ਬਾਕੀ ਪਿਆਰ ਦੀ ਤਾਂ ਗੱਲ ਕੀਤੀ, ਮਾਂ ਪਿਓ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਹੂੰ। ਮਾਂ ਪਿਓ ਲਈ ਤਾਂ ਜਾਨ ਦੇ ਦਾਂਗੇ, ਸਭ ਤੋਂ ਪਹਿਲਾਂ ਤਾਂ ਉਹ ਨਹੀਂ ਕਰਦੇ।
ਹੂੰ ਹੂੰ।
ਹੂੰ।
ਕੀ ਕਰਨਾ ਚਾਹੁੰਦੇ ਹੋ?
ਨਹੀਂ, ਲੋਕ ਨਾ ਕਾਫੀ ਹੁੰਦੇ ਨੇ ਜਿਵੇਂ ਦਿਲ ਟੁੱਟ ਜਾਂ ਨਸ਼ੇ ਨੁਸ਼ੇ ਲੱਗ ਗਏ।
ਹਾਂ ਹਾਂ।
ਅਸੀਂ ਘਰ ਦੇ ਦੇਖੇ ਵੀ ਪਹਿਲਾਂ ਮੇਨ ਘਰ ਦੇ ਨੇ ਵੀ ਵਿਆਹ ਤਾਂ ਹੋ ਹੀ ਜਾਣਾ ਇੱਕ ਦਿਨ, ਇੱਕ ਨਾ ਇੱਕ ਦਿਨ ਹੋ ਹੀ ਜਾਣਾ।
ਹੂੰ। ਹਾਂ ਹਾਂ।
ਉਹ ਗੱਲ ਆ ਜੀ।
ਨਹੀਂ, ਸਹੀ ਗੱਲ ਹੈ ਨਾ। ਕੀ ਕਰਨਾ ਚਾਹੁੰਦੇ ਹੋ ਮਾਂ-ਬਾਪ ਲਈ?
ਸਹੀ ਗੱਲ ਆ ਜੀ। ਬਸ ਉਹ ਖੁਸ਼ ਰਹਿਣ।
ਹੂੰ।
ਜੇ ਕਹਿਣ ਜੋ ਕੁਝ ਕਹਿਣਗੇ ਉਹ ਕਰ ਲਾਂਗੇ ਜੀ।
ਕਿਆ ਬਾਤ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ।
ਚੰਗਾ ਮੁੰਡਾ ਹੈ, ਵਧੀਆ, ਨਸ਼ੇ 'ਚ ਕੁਛ ਨਹੀਂ ਰੱਖਿਆ ਹੈਗਾ।
ਸਹੀ ਗੱਲ ਆ ਜੀ।
ਹਾਂ, ਤੁਸੀਂ ਦੰਦ ਕੱਢੀ ਜਾਂਦੇ ਹੋ, ਕੀ ਗੱਲ ਹੈ? ਉਹਦਾ ਦਿਲ ਟੁੱਟਿਆ, ਤੁਸੀਂ ਹੱਸੀ ਜਾਂਦੇ ਹੋ, ਇਹ ਯਾਰ ਹੁੰਦੇ ਆ ਦੇਖੋ।
ਸਾਡਾ ਹੀ ਮੈਮ ਦਿਲ ਟੁੱਟਿਆ ਹੋਇਆ ਸੀ। ਬਸ ਕੁੜੀ ਦੀ ਗੱਲ ਨਾ ਕਰੇ।
ਓਏ ਹੋਏ, ਇਹਦੇ ਦਿਲ ਟੁੱਟਿਆ ਪਰ ਇਹ ਹੱਸਦਾ ਬਾਈ ਹੈ।
ਹੱਸਦੇ ਹੀ ਰਹਿਣਾ ਜੀ।
ਕੀ ਗੱਲ ਹੋ ਗਈ ਬਾਈ?
ਕੁਝ ਨਹੀਂ ਬਸ ਮੈਮ।
ਆ ਹੇਅਰ ਸਟਾਈਲ ਬਹੁਤ ਸੋਹਣਾ ਬਣਾਇਆ ਹੈਗਾ। ਇਹ ਕਿਹੜੇ ਐਕਟਰ ਦੀ ਝਲਕ ਜੀ ਪਾਉਂਦਾ?
ਇਹ ਵੱਡਾ ਗਰੇਵਾਲ ਲੱਗਦਾ।
ਵੱਡਾ ਗਰੇਵਾਲ ਲੱਗਦਾ ਹੈ ਵੀ।
ਹਾਂ, ਵੱਡਾ ਗਰੇਵਾਲ।
ਇਹ ਨਹੀਂ ਕਰਾਏ ਸੀ ਐਵੇਂ ਹੀ।
ਹੈ।
ਉੱਠਦੇ ਹੀ ਲਾਉਂਦਾ ਇਹ ਸਨਿਫ ਗੋਲੀ।
ਨਹੀਂ ਤੇ ਫਿਰ ਕੀ ਚੱਕਰ ਕੀ ਪੈ ਗਿਆ ਸੀ? ਮਾੜੇ ਜਿਹੇ ਗੱਲ ਤਾਂ ਸੁਣਾਓ।
ਬਸ ਮੈਮ ਪੰਜਵੀਂ ਤੋਂ ਨਾਲ ਸੀ ਆ, ਹੁਣ ਇੱਕ ਸਾਲ ਡੇਢ ਸਾਲ ਹੋਇਆ ਬ੍ਰੇਕਅਪ ਹੋਇਆ।
ਸਕੂਲ ਟਾਈਮ ਦਾ ਪਿਆਰ ਆ ਜੀ।
ਪੰਜਵੀਂ ਤੋਂ ਨਾਲ ਇੰਨਾ ਟਾਈਮ ਲੌਂਗ ਰਿਲੇਸ਼ਨ ਤੁਹਾਡਾ ਚੱਲਦਾ ਰਿਹਾ?
ਹਾਂਜੀ ਮੈਮ, ਬਸ ਬਾਹਰਲਾ ਮੁੰਡਾ ਮਿਲ ਗਿਆ, ਕੈਨੇਡਾ ਵਾਲਾ ਰਿਸ਼ਤਾ ਆ ਗਿਆ, ਉਹਨੂੰ ਹਾਂ ਕਰਤੀ।
ਹੂੰ ਹੂੰ। ਅੱਛਾ।
ਬਸ।
ਨਹੀਂ ਤੇ ਇੰਨਾ ਲੰਬਾ ਸਮਾਂ ਰਿਲੇਸ਼ਨ ਚਲਾਉਣ ਦੇ ਲਈ ਰਹਿਣਾ ਕਿਵੇਂ ਪੈਂਦਾ? ਤੁਸੀਂ ਕਿਵੇਂ ਇੰਨਾ ਸਰਵਾਈਵ ਕੀਤਾ ਰਿਲੇਸ਼ਨ 'ਚ?
ਬਸ ਮੈਮ ਪਹਿਲਾਂ ਬਿਨਾਂ ਫੋਨ ਤੋਂ ਰਹਿੰਦੇ ਸੀ, ਹੁਣ ਵੀ ਬਸ, ਹੁਣ ਕਿਹੜਾ ਗੱਲ ਹੁੰਦੀ ਆ, ਹੁਣ ਵੀ ਬਸ ਉਵੇਂ ਹੀ ਆ।
ਹੂੰ। ਹੈ। ਆਖਰੀ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ?
ਮੈਂ ਫੇਸ ਟੂ ਫੇਸ ਮਿਲੇ ਸੀ।
ਹੂੰ।
ਉਹਨੇ ਮੈਨੂੰ ਜਾਂਦੀ ਜਾਂਦੀ ਦੱਸਿਆ ਵੀ, ਕਹਿੰਦੀ ਮੰਗਣਾ ਆ ਗਿਆ, ਅੰਗੇਜਮੈਂਟ ਹੋ ਗਈ, ਫੋਟੋ ਦੇਖ ਕੇ ਬਸ। ਬਸ ਬਸ ਜਦੀ ਕਹਿਤਾ ਵੀ ਜਾ।
ਦਿਲ ਹੋ ਗਿਆ ਨਾ ਖਤਮ, ਚੂਰ ਹੋ ਗਿਆ। ਫਿਰ ਤੁਸੀਂ ਕੀ ਕੀਤਾ ਉਦੋਂ ਬਾਅਦ?
ਬਸ ਮੁੜ ਕੇ ਕੁੜੀ ਨੂੰ ਕਿਸੇ ਨੇ ਮੂੰਹ ਹੀ ਨਹੀਂ ਲਾਇਆ ਜੀ, ਨਾ ਲਾਉਣਾ ਜ਼ਿੰਦਗੀ 'ਚ ਜੀ।
ਹੂੰ ਹੂੰ। ਅੱਛਾ, ਨਹੀਂ ਫਿਰ ਕੀ ਮਹਿਸੂਸ ਕੀ ਹੋਇਆ ਸੀ ਜਦੋਂ ਉਹ ਚੀਜ਼ ਹੋਈ? ਫਿਰ ਕਰਿਆ ਕੀ ਤੁਸੀਂ ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਇਹ ਗੱਲ ਪਤਾ ਲੱਗੀ?
ਬਸ ਮੈਮ ਬਹਿ ਕੇ ਰੋਏ 3-4 ਦਿਨ, ਬਸ ਉਹ ਤੋਂ ਬਾਅਦ ਭੁੱਲ ਗਏ।
ਹੂੰ। ਘਰੇ ਪਤਾ ਸੀ ਤੁਹਾਡੇ?
ਹਾਂ ਜੀ।
ਅੱਛਾ, ਫਿਰ ਘਰਦਿਆਂ ਨੇ ਕੀ ਕਿਹਾ ਤੁਹਾਨੂੰ?
ਘਰ ਦੇ ਕਿਤੇ ਭੱਜ।
ਬਸ
ਭੱਜ ਜਾ, ਘਰਦੇ ਨੇ ਭਜਾਤਾ?
ਨਹੀਂ ਨਹੀਂ, ਉਹ ਕਹਿੰਦੇ ਕੋਈ ਨਹੀਂ ਵੀ ਹੁਣ ਆਪੇ ਲੱਭ ਲਈ, ਵੀ ਹੁਣ ਦੂਰ ਰਹੀ
ਹਾਂ।
ਕਹਿੰਦਾ ਸ਼ਰਾਬ ਦਾ ਸਹਾਰਾ।
ਕੁੜੀਆਂ ਚੱਕਰਾਂ 'ਚ।
ਹੂੰ। ਕੱਢ ਲੈ, ਕੱਢ ਲੈ ਸ਼ਾਇਰੀ, ਆਉਣਗੇ ਬੋਲ ਤੱਤੇ ਹਜੇ।
ਸ਼ਾਇਰੀਆਂ ਤਾਂ ਬਥੇਰੀਆਂ ਨੇ ਜੀ।
ਬੋਲ ਤਾਂ ਹੋਣਗੇ, ਬੋਲ ਤਾਂ ਕਾਫੀ ਲਿਖੇ ਹੋਏ ਨੇ।
ਹੈ, ਬੋਲੋ ਫਿਰ।
ਕਹਿੰਦਾ ਸ਼ਰਾਬ ਦਾ ਸਹਾਰਾ ਹੁੰਦੇ, ਸ਼ਾਮ ਹੋਣ ਨਹੀਂ ਦਿੰਦੇ, ਤੇਰੇ ਝੂਠੇ ਲਫਾਜ਼ ਬੇਕਦਰੇ ਮੈਨੂੰ ਸੌਣ ਨਹੀਂ ਦਿੰਦੇ। ਕੁਝ ਨਹੀਂ ਝੋਲੀ ਪਿਆ ਫਕੀਰਾਂ ਨੂੰ ਧੋਖਾ ਦੇ ਕੇ, ਹੁਣ ਗਲਾਸ ਖੜਕਦੇ ਗਲਾਸਾਂ ਨਾਲ ਪੈਗ ਲਾ ਲੈਂਦੇ ਸਿੱਟਾ ਦੇ ਕੇ।
ਹੂੰ ਹੂੰ। ਅੱਛਾ, ਸੱਚੀ ਪੀਂਦੇ ਹੋ?
ਹਾਂਜੀ।
ਨਾ, ਕਦੇ ਕਦੇ ਹੋ ਜੇ ਤਾਂ।
ਕਦੇ ਕਦੇ ਹੋ ਜਾਂਦਾ।
ਹਾਂ, ਡੇਲੀ ਵਾਲੇ ਨਹੀਂ, ਆਪਾਂ ਕੋਈ ਵੀ ਨਸ਼ਾ ਨਹੀਂ ਲਾਇਆ ਹੈਗਾ ਜੀ।
ਹੈਲੋ।
ਇਹ ਤਾਂ ਦਵਾਈ ਹੈ।
ਹੈਲੋ।
ਇਹਦਾ ਦਵਾਈ ਆ ਹੁਣ ਠੰਡ।
ਮੈਂ
ਹੈ।
ਇਹਨੇ ਸਵੇਰ ਦਾ ਕਹਿ ਰਿਹਾ ਵੀ ਜਾਣਾ, ਮੈਂ ਕਿਹਾ ਨਹੀਂ, ਪੇਪਰ ਆ।
ਬਾਹਰ ਖੜਾ ਬਾਈ।
ਅੱਛਾ, ਪੜ੍ਹ
ਹੂੰ।
ਬਾਹਰ ਆ ਗਿਆ, 2 ਮਿੰਟ ਦੇ।
ਲਓ, ਪੜ੍ਹ ਲਓ, ਹਜੇ ਕੁਛ ਨਹੀਂ ਰੱਖਿਆ, ਬਹੁਤ ਜ਼ਿੰਦਗੀ ਪਈ ਹੈ, ਹਨਾ?
ਉਹਨੂੰ ਖਾਲੀ ਛੱਡ ਕੇ ਆਇਆ, ਇਕੱਲਾ ਨਾਂ ਲਿਖ ਕੇ ਆਇਆ।
ਉਹ ਤੁਹਾਨੂੰ ਦੱਸਿਆ ਤਾਂ ਹੈਗਾ, ਛੋਟੀ ਜਿਹੀ ਜ਼ਿੰਦਗੀ ਕਾਫੀ ਕੁਝ ਸਿੱਖਣ ਨੂੰ ਮਿਲ ਜਾਂਦਾ ਯਾਰ, ਧੋਖਾ ਮਿਲ ਜਾਂਦਾ ਬੰਦੇ ਨੂੰ, ਕਾਫੀ ਕੁਝ ਸਿਖਾ ਕੇ ਜਾਂਦਾ ਹੁੰਦਾ ਬੰਦੇ ਨੂੰ।
ਹਾਂ। ਹਨਾ। ਪਰ ਇਹ ਜ਼ਿੰਦਗੀ ਦਾ ਇੱਕ ਹਿੱਸਾ ਹੁੰਦਾ, ਇੱਕ ਪਾਰਟ ਹੁੰਦਾ, ਮੂਵ ਔਨ ਵੀ ਹੋਣਾ ਚਾਹੀਦਾ ਨਾ ਜ਼ਿੰਦਗੀ 'ਚ।
ਮੂਵ ਔਨ ਬੰਦਾ ਹੋ ਤਾਂ ਜਾਂਦਾ, ਮਤਲਬ ਕਦੇ ਇੱਕ ਨੇ ਗੱਲਾਂ ਅੱਗੇ ਆ ਜਾਂਦੀਆਂ ਨੇ, ਦੁਬਾਰਾ ਫਿਰ ਯਾਦ ਆ ਜਾਂਦਾ ਵੀ ਜਿਵੇਂ ਹੁਣ ਇਕੱਠੀ ਕੋਈ, ਹਾਂ, ਜਿਵੇਂ ਕੋਈ ਇਕੱਠੀ ਜੋੜੀ ਬੈਠੀ ਹੁੰਦੀ ਆ, ਰੋਟੀ ਖਾਂਦੇ ਹੁੰਦੇ ਨੇ ਇੱਕ ਦੂਜੇ ਨਾਲ ਫਿਰ, ਹਾਂ ਹੈ ਨਾ, ਫਿਰ ਉਹ ਫੀਲ ਹੁੰਦਾ ਵੀ ਅਸੀਂ ਵੀ ਕਿਸੇ ਟਾਈਮ ਇੱਦਾਂ ਬੈਠੇ ਹੁੰਦੇ ਸੀਗੇ।
ਕੰਪੇਅਰ ਕਰਦੇ ਹੋ ਤੁਸੀਂ ਜਦੋਂ? ਹਾਂ। ਕਿੰਨਾ ਕੁ ਦਿਲ ਜ਼ਿਆਦਾ ਹੁੰਦਾ ਹੈ। ਹਾਂ।
ਉਹ ਗੱਲ ਹੋ ਜਾਂਦੀ ਹੈ ਜੀ।
ਅੱਛਾ, ਚੱਲ ਕੋਈ ਗੱਲ ਨਹੀਂ, ਰੱਬ ਤੁਹਾਨੂੰ ਹੋਰ ਵੀ ਸੋਹਣੀ ਜੀ ਪਿਆਰੀ ਜੀ ਮਤਲਬ ਘਰ ਵਾਲੀ ਦਊਗਾ, ਹਨਾ?
ਹੂੰ। ਉਹ ਤਾਂ ਘਰਦਿਆਂ ਦੀ ਮਰਜ਼ੀ ਨਾਲ ਲੈ ਕੇ ਆਵਾਂਗੇ ਜੀ ਹੁਣ।
ਚਲੋ ਸ਼ੁਕਰ ਹੈ ਮੁੰਡੇ ਇਸ ਕੋਲ।
ਬਸ ਬਾਹਰ ਜਾ ਕੇ ਗੋਰੀ ਲੈ ਆਉਣੀ ਆ ਜੀ ਬਸ।
ਵਾਹ, ਤੁਸੀਂ ਲਿਆਣੀ ਹੈ?
ਬਸ। ਹਾਂ ਜੀ।
ਅੱਛਾ ਅੱਛਾ, ਇੱਥੋਂ ਵਾਲੀਆਂ ਨਹੀਂ ਪਸੰਦ ਤੁਹਾਨੂੰ?
ਹੁਣ ਤਾਂ ਜਮਾ ਵੀ ਨਹੀਂ, ਪਹਿਲਾਂ ਤਾਂ ਚੱਲ ਹੈਗੀ।
ਉਹ ਵੀ ਤਾਂ ਬਾਹਰ ਹੀ ਭੱਗ ਗਈ।
ਹਾਂ, ਬਾਹਰੋਂ ਲੈ ਕੇ ਆਵਾਂਗੇ।
ਸੱਚਾ ਪਿਆਰ ਕਿੱਥੇ ਅੱਜ ਕੱਲ੍ਹ, ਮੱਸਿਆ ਤਾਂ ਹੈਗਾ ਜੀ, 10 ਕੁ ਦਿਨ ਦਾ ਪਿਆਰ ਹੁੰਦਾ ਅੱਜ ਕੱਲ੍ਹ ਤਾਂ।
ਹੂੰ।
ਪੈਸਾ ਅੱਜ ਕੱਲ੍ਹ ਮੈਮ ਬਸ, ਜਿਹਦੇ ਕੋਲ ਪੈਸਾ ਉਹਦੇ ਕੋਲ ਪਿਆਰ ਆ।
ਅੱਛਾ। ਹੈਂ, ਕਮਾਓ ਫਿਰ ਪੈਸਾ।
ਤਾਂ ਹੀ ਤਾਂ ਬਾਹਰ ਚੱਲੇ।
ਠੀਕ ਹੈ, ਕਿੱਥੇ ਜਾਣਾ?
ਅਮੈਰੀਕਾ ਜੀ।
ਅਮਰੀਕਾ ਚੱਲੇ ਹੋ? ਕਿੱਦਾਂ ਜਾਓਗੇ? ਟਰੰਪ ਨੇ ਤਾਂ ਸਖਤੀ ਕਰ ਰੱਖੀ ਹੈ ਬਹੁਤ ਜ਼ਿਆਦਾ।
ਮੈਂ ਫਾਈਲ ਲੱਗੀ ਆ ਵਰਕ ਪਰਮਿਟ 'ਤੇ।
ਓਕੇ ਹੋ ਗਿਆ ਕੰਮ?
ਹਾਂ ਜੀ।
ਚਲੋ ਫਿਰ ਮੁੰਡਾ ਤਾਂ ਫਿਰ ਡਾਲਰਾਂ 'ਚ ਖੇਡੂ।
ਪਹਿਲਾਂ ਆਈਲੈਟਸ ਕੀਤੀ ਸੀ ਜੀ, ਦੋ ਵਾਰ ਹੋਈ ਨਹੀਂ, ਤੀਜੀ ਵਾਰ ਹੋ ਗਈ।
ਹੂੰ।
ਫਿਰ ਉਹਦੇ ਕਰਕੇ ਸਟੱਡੀ ਬੇਸ 'ਤੇ ਬਾਹਰ ਜਾ ਕੇ ਔਖਾ ਜੀ, ਤਾਂ ਕਰਕੇ ਵਰਕ ਪਰਮਿਟ ਲਾ।
ਅੱਛਾ। ਚੱਲ ਸਹੀ ਹੈ ਫਿਰ ਤਾਂ। ਕੀ ਕਰਨਾ ਉੱਥੇ, ਟਰੱਕ ਟਰੁੱਕ ਚਲਾਣੇ ਆ, ਕੀ ਕਰਨਾ?
ਦਿਹਾੜੀਆਂ
ਦੋ ਨੰਬਰ ਵਾਲਾ ਕੰਮ ਕਰਾਂਗੇ, ਦੋ ਨੰਬਰ ਵਾਲਾ ਹੋ ਗਿਆ ਉਹ ਕਰਾਂਗੇ,
ਹੈਂ?
ਦਿਹਾੜੀਆਂ।
ਨਹੀਂ ਜਿਹੜਾ ਹੋਊਗਾ ਉਹ, ਜਿਹੜਾ ਕੰਮ ਮਿਲ ਗਿਆ ਕਰ ਲਾਂਗੇ।
ਜ਼ਿੰਦਗੀ ਨੂੰ ਕਦੇ ਵੀ ਰਿਸਕ 'ਚ ਨਾ ਪਾਇਓ, ਆਪਣੇ ਮਾਂ-ਬਾਪ ਦਾ ਸੋਚ ਕੇ ਜਾਇਓ, ਹਨਾ।
ਵੈਸੇ ਮੇਰੇ ਹਿਸਾਬ ਨਾਲ ਤਾਂ ਜੇ ਇੱਥੇ ਕੰਮ ਕਾਰ ਸੈੱਟ ਆ, ਬਾਹਰ ਜਾਣ ਦੀ ਤਾਂ ਹਾਂ।
ਲੋੜ ਨਹੀਂ, ਹਾਂ ਲੋੜ ਨਹੀਂ, ਆਪਣੀ ਆਪਣੀ ਪਰਸੈਪਸ਼ਨ ਹੁੰਦੀ ਹੈ ਨਾ।
ਉਹ ਤਾਂ ਹੈ ਜੀ।